ਸੀ ਖੜੇ ਆ ਕਬੂਰਤਲਾ ਦੇ ਸ਼ਰੀਆ ਮੋਲਾ ਵਿਖੇ ਕਿਤੇ ਆਵਾਜ਼ ਦੀ ਪਾਰਟੀ ਦੇ ਉਮੀਦਵਾਰ ਲਾਲਜੀਤ ਪੁੱਲਰ ਜੀ ਖੜੇ ਨੇ ਪੁੱਲਰ ਸਾਹਿਬ ਕਿਸ ਤਰ੍ਹਾਂ ਦਾ ਹੰਦਰਾ ਮਿਲ ਰਿਹਾ ਤੁਹਾਨੂੰ ਪੂਰੇ ਹਲਕੇ ਵਿੱਚ ਅਸੀਂ ਵਾਰਡ ਨੰਬਰ 43 ਦੇ ਵਿੱਚ ਖੜੇ ਆ ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਸਾਥੀ ਕਹਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਇਤੋਂ ਪਹਿਲਾਂ 42 ਵਾਰਡ ਚ ਗਏ ਹਾਂ ਉਸ ਤੋਂ ਪਿੱਛੇ ਠਿਕਰੀਵਾਲ ਪਿੰਡ ਕੂਟ ਪਿੰਡ ਅੜਾ ਵੱਡਾਂ ਘਰਾ ਮਿਲਿਆ ਐਰਕਾ ਲੋਕ ਰਾਣੇ ਨੂੰ ਇੱਥੋਂ ਹਰਾਉਣਗੇ ਆਮ ਆਦਮੀ ਪਾਰਟੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਜਿਤਾਉਣੇ। ਉਸ ਪਿਛਲੇ 20 ਸਾਲ ਤੋਂ ਹਰ ਮੀਂਹੋਂ ਰਹੀ ਕਹਿੰਦਾ ਰਾਵਾਂ ਨੂੰ ਹਰਾਵਾਂਗੇ ਪਰ ਹੁਣ ਹਰ ਵਾਰੀ ਲੀਡ ਲੈ ਕੇ ਜਾਂਦਾ ਕੀ ਕਾਰਨ ਹੈ? ਮੈਂ ਕਿਹਾ ਐਰਕਾ ਵੇਖਿਓ ਪਿਛਲੇ 20 ਸਾਲ ਕਾਲੀ ਨਾਲ ਤੇ ਕਾਂਗਰਸ ਆਪਸੇ ਰਲ ਕੇ ਫ੍ਰੈਂਡਲੀ ਮੈਚ ਚੱਲਦਾ ਐ। ਐਰਕਾ ਉਹ ਫ੍ਰੈਂਡਲੀ ਮੈਚ ਖਤਮ ਹੋ ਗਿਆ। ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ। ਬਿਜਲੀ ਦੇ ਪਿੰਲੇ ਜ਼ੀਰੋ ਆਏ ਆ। ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ। ਕਿਸਾਨਾਂ ਨੂੰ ਦਿਨੇ-ਦਿਨੇ ਬੱਤੀ ਮਿਲਦੀ ਆ। ਤਾ ਘੰਟੇ 12 ਘੰਟੇ ਕੋਈ ਕੱਟਣੀ ਕਿਸਾਨ 6-7 ਘੰਟੇ ਬੰਬੀ ਚਲਾ ਗਿਆ ਆਪਦੀ ਤੇ ਮੁੜ ਕੇ ਮੱਤੀ ਚੱਲਦੀ ਤਾਂ ਮੋਟਰ ਬੰਦ ਕਰਕੇ ਘਰੇ ਆਉਗਾ ਇੰਡੀਆ ਲੈנס ਨੂੰ ਲੈ ਕੇ ਕਾਂਗਰਸ ਨਾਲ ਤੁਹਾਡਾ ਸਮਝੌਤਾ ਵਾ ਪੰਜਾਬ ਵਿੱਚ ਤੁਸੀਂ ਕਾਂਗਰਸ ਦੀ ਵਿਰੋਧਤਾ ਕਰਦੇ ਇੰਡੀਆ ਲੈਵਲ ਦੇ ਉੱਤੇ ਜਿਹੜਾ ਗੱਠਬੰਧ ਨੇ ਇਸ ਦਾ ਸਬੰਧ ਵਿੱਚ ਤੁਹਾਡਾ ਕੀ ਕਹਿ ਗੱਠਬੰਧ ਕੱਲਾ ਕਾਂਗਰਸ ਤੇ ਆ ਵਾਲੀ ਪਾਰਟੀ ਦਾ ਨਹੀਂ 29 ਪਾਰਟੀਆਂ ਸਾਰੀਆਂ ਪਾਰਟੀਆਂ ਦਾ ਇੰਡੀਆ ਕੱਠ ਜੋੜ ਦੇ ਵਿੱਚ ਪੂਰਾ ਸਹਿਯੋਗ ਇੱਥੇ ਵੇਖੋ ਸਾਨੂੰ ਪਤਾ ਹੈ ਕੰਮ ਕੀਤੇ ਸਰਦਾਰ ਭਗਤ ਸਿੰਘ ਮਾਨ ਨੇ ਜਿਹੜਾ ਫੈਸਲਾ ਲਿਆ ਇਕੱਲੇ ਚੋਣ ਲੜਨਾ ਵਧੀਆ ਫੈਸਲਾ ਲਿਆ ਪੰਜਾਬ ਵੰਡੋਣੀ ਸੀ ਇਹਨਾਂ ਨੂੰ 5 ਐਮਪੀ ਦੇਣੇ ਪਏ ਇਤਿਹਾਸ 'ਚ ਸਾਡੇ ਆਮ ਆਦਮੀ ਪਾਰਟੀ ਨੂੰ ਹੁਣ 13 ਦੇ 13 ਸਾਡੇ ਤੇ 13 ਜਿੱਤਣਗੇ ਕਿਉਂਕਿ ਲੋਕ ਜਦੋਂ ਅਸੀਂ ਅਪੀਲ ਕਰਨ ਜਾਂ ਲੈਣਾ ਵੋਟ ਦੀ ਅਜੇ ਇੰਨੀ ਗੱਲ ਕਰਦੀ ਆ ਵੀ ਭਰਾਓ ਖਿਆਲ ਰੱਖਿਓ ਕੋਈ ਜੇ ਤੇ ਕਹਿੰਦਾ ਨਹੀਂ ਵੀ ਵੋਟ ਕੋਈ ਅਗਲੇ ਕਹਿ ਦਿੰਦੇ ਖਿਆਲ ਅਸੀਂ ਤੁਹਾਡਾ ਰੱਖਣਾ ਰੱਖਣਾ ਤੁਹਾ ਸਾਡਾ ਰੱਖਿਆ ਅਸੀਂ ਤੁਹਾਡਾ ਖਿਆਲ ਰੱਖਣਾ ਸਾਨੂੰ ਬਿਜਲੀ ਦਾ ਜਿਹਨੇ ਬਿੱਲ ਮਾਫ ਕੀਤਾ ਅਸੀਂ ਉਹਨੂੰ ਵੋਟ ਪਾਉਣੀ ਜਿਨੇ ਕਿਸਾਨਾਂ ਕੋ ਜਾਈਦਾ ਕਿਸਾਨ ਕਹਿੰਦੇ ਜਿਨੇ ਸਾਡੀ ਬਿਜਲੀ ਦੇਣ ਤੇ ਕਰਤੀ ਅਸੀਂ ਉਹਨੂੰ ਵੋਟ ਪਾਉਣੀ ਜਿਨੇ ਸਾਡੇ ਕਿਤੇ ਤੱਕ ਪਾਣੀ ਪਿਚਾਤਾ ਅਸੀਂ ਉਹਨੂੰ ਵੋਟ ਪਾਉਣੀ ਸਰ ਕਿਤੇ ਨਾ ਕਿਤੇ ਗਰੀਬ ਮੁਹੱਲਿਆਂ ਦੇ ਵਿੱਚ ਇਹ ਵੀ ਨਾਰਾ ਚੱਲ ਰਿਹਾ ਵਾ ਇੱਕ ਮੁੱਕ ਕੇਜਰੀਵਾਲ ਨੂੰ ਨਾ ਲਾਈਟ ਦਿਨੇ ਨਾ ਰਾਤ ਨੂੰ ਇਹਦਾ ਕੀ ਮਤਲਬ ਹਟ ਬੋ ਜਾ ਰਹੇ ਜਿਹੜੀ ਲਾਈਟ ਆ ਨਾ ਉਹਦੇ ਚ ਸਰਕਾਰ ਦਾ ਨਹੀਂ ਕੋਈ ਰੋਲ ਜਿਹੜੀ ਜਾਂਦੀ ਆ ਗਰਮੀ ਬਹੁਤ ਜਿਆਦੀ ਆ ਅੱਤ ਦੀ ਗਰਮੀ ਪੈਦੀ ਆ ਪੜਾ ਪੱਕੇ ਤੇ ਲਖੜੇ ਆ ਤਕਸੀਨਾ ਫਿਰ ਵੀ ਸਾਰਿਆਂ ਨੂੰ ਆਈ ਦੇ ਆਉਂਦਾ ਪਿਆ ਕਿ ਨਹੀਂ ਆਉਂਦਾ ਪਿਆ ਇਸੇ ਤਰ੍ਹਾਂ ਹੀ ਗਰਮੀ ਬਹੁਤ ਜਿਆਦੀ ਆ ਟੈਂਪਰੇਚਰ ਜਿਆਦਾ ਆਪਣੇ ਭਰਾਵਾ ਨੇ ਜਿਹੜੇ ਲਵਾਏ ਆ ਮੀਟਰ ਉਹਦੇ ਤੇ ਵੇਰਵਾ ਦਿੱਤਾ 1 ਕਿਲੋਵਾਟ ਦਾ ਤੇ ਘਰੇ ਲੱਗੇ 10 ਦਾ ਹੀ ਸੀ ਉੱਥੇ ਸਰਕਾਰ ਨੂੰ ਨਾ ਨਾ ਕੱਲੀ ਨੂੰ ਆਪਾਂ ਦੋਸ਼ੀ ਬਣਾਈ ਜੀ ਹੁਣ ਜੇ ਤਾਹੇ ਸੀ ਲੱਗੇ ਆ ਯਾਰ ਘਟੋ ਘਟ ਜਿਆਦਾ ਨਹੀਂ ਕੋਈ 5 ਕਿਲੋਵਾਟ ਲੋਡ ਤੇ ਕਰੀਏ ਹੁਣ ਟਰਾਂਸਫਾਰਮਰ ਲੱਗਾ ਉਥੇ 100 ਦਾ ਲੋਡ ਆ ਕਾਗਿਆਂ ਚ 70 ਕਾਗਿਆਂ 70 ਆ ਉਹ ਹੈਗਾ ਲੋਡ 200 ਕਿਲੋਵਾਟ ਹੁਣ 100 ਦਾ ਟਰਾਂਸਫਾਰਮਰ ਉਹ 200 ਕਿਲੋਵਾਟ ਜੋ ਚੱਲਦਾ ਫਿਰ ਟਰਾਂਸਫਾਰਮਰ ਸਰਨਾ ਹੋਣੀ ਇਹਦੀ ਜਾਂਚ ਵੀ ਸਰਕਾਰ ਨੇ ਕਰਾਣੀ ਆ ਜੀ ਦੇਖੋ ਚਾਹਤ ਨਹੀਂ ਅਸੀਂ ਤੇ ਭਰਾਵਾਂ ਨੂੰ ਬੇਨਤੀ ਕਰਦੇ ਆ ਸਰਕਾਰ ਐ ਲੋਕਾਂ ਦੀ ਅਹੀਂ ਚਾਹੁੰਦੇ ਨਹੀਂ ਕਿ ਕਿਸੇ ਨਾਲ ਕੋਈ ਜੁਰਮਾਨਾ ਪਾਇਆ ਜਾਵੇ ਜਾਂ ਕੇਤੇ ਕੋਈ ਕਾਰਵਾਈ ਕੀਤੀ ਜਾਵੇ ਇਹ ਤਾਂ ਭੈਣਾ ਭਰਾ ਨੂੰ ਆਪ ਚਾਹੀਦਾ ਜਿੰਨਾ ਲੋੜ ਹੈ ਉਹਨਾਂ ਦੇ ਲੋੜ ਤੇ ਕਰ ਲੈ ਜਿਆਦਾ ਨਾ ਕਰ ਜੇ 5 ਕਿਲੋਵਾਟ ਆ ਤਾਂ ਇੰਨੀ ਕਰ ਲੈ 4 ਕਰ ਲੈ ਉਹ ਆਹੀ ਟਰਾਂਸਫਰ ਬਟੇ ਕਰਾ ਦਈਏ ਬੱਤੀ ਜਦੋਂ ਜਾਂਦੀ ਆ ਉਹਦਾ ਕਿਤੇ ਨਾ ਕਿਤੇ ਵੱਡਾ ਕਾਰਨ ਹੀ ਹੋਣਾ ਵੀ ਓਵਰਲੋਡ ਲੋਕੀ ਕਾਫਰਮ ਕਰ ਦਿੰਦੇ ਆ ਉਹ ਕਦੀ ਫਿਊਜਨ ਨਹੀਂ ਕਦੀ ਟੇਬਲ ਸਾਡਾ ਭੁੱਲਰ ਸਾਹਿਬ ਦੀ ਸੀਟ ਦੀ ਗੱਲ ਕਰੀਏ ਆਸ ਵਿੱਚ ਸਖਤ ਮੁਕਾਬਲਾ ਵਾ ਤੁਹਾਡੇ ਮੁਕਾਬਲੇ ਮਿਰਸਾ ਸਿੰਘ ਬਲਟੋਆ ਭਾਈ ਅਮਰਤਪਾਲ ਸੁਲਵੀਰ ਸਿੰਘ ਜੀ ਦਾ ਕਿਸ ਤਰ੍ਹਾਂ ਤੁਸੀਂ ਮੁਕਾਬਲਾ ਨਾ ਕਰੋਗੇ ਦੇਖੋ ਜਿਹੜਾ ਮੁਕਾਬਲਾ ਨਾ ਉਹ ਸੱਚ ਦਾ ਝੂਠ ਨਾ ਆਮ ਆਦਮੀ ਪਾਰਟੀ ਜੋ ਕਿਹਾ ਉਹ ਕੀਤਾ ਸੱਚ ਤੇ ਚੱਲਦੀ ਆ ਰਵੈਤੀ ਪਾਰਟੀਆਂ ਝੂਠ ਜੋ ਚੋਣ ਮੈਨੀਫੈਸਟੋ ਦਿੰਦੇ ਇੱਕ ਵੀ ਵਾਦਾ ਪੂਰਾ ਕੀਤਾ ਇਹਨਾਂ ਨੇ ਆਹ ਜੇ ਵਾਅਦੇ ਲਾ ਕੀਤੇ ਸੀ ਉੱਚੋ ਕੋਈ ਨਹੀਂ ਪੂਰਾ ਆ ਮੈਂ ਕੈਪਟਨ ਦੀ ਗੱਲ ਕਰਾ 17 ਜੇ ਨਾ ਕਈ ਘਰ ਘਰ ਨੌਕਰੀ ਦਿਵਾਇ ਦਿੱਤੀ ਕਿ ਇਹਨੂੰ ਨੌਕਰੀ ਇਹਨਾਂ ਕਈ ਕਰਜ਼ਾ ਸਾਰਾ ਮਾਫ ਕਰਾਂ ਕਿਹਦਾ ਕਰਜ਼ਾ ਮਾਫ ਕੀਤਾ ਆਲਦੇ ਸਾਥੀਆਂ ਸੁੱਤੀਆਂ ਦਾ ਕਰ ਲਿਆ ਸੀ ਉਹਦੇ ਬਾਅਦ ਇਹਨਾਂ ਕਿਹਾ ਸੀ ਅਸੀਂ ਵਿਰੋਧੀ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਵਾਂਗੇ ਹੋਰ بڑے ਵਾਅਦੇ ਕੀਤੇ ਇੱਕ ਵੀ ਨਹੀਂ ਪੂਰਾ ਕੀਤਾ ਆਮ ਆਦਮੀ ਪਾਰਟੀ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ ਝੂਠ ਝੂਠ ਮੇਲੇ ਬੱਸ ਚੋਰੀ तकरीबन ਪੂਰਗੀਆਂ ਕੀਤੀਆਂ ਇੱਕੋ ਗਰੰਟੀ ਰਹਿ ਗਈ ਆ ਬੀਬੀਆਂ ਦਾ 1000 ਰੁਪਿਆ ਉਹ ਵੀ ਮਾਨ ਸਾਹਬ ਨੇ ਕਹਿਤਾ ਵੀ ਆ ਐਮਪੀ ਇਲੈਕਸ਼ਨ ਤੋਂ ਬਾਅਦ ਥੋੜੇ ਸਮੇਂ ਦੀ ਦੇ ਦੇਣਾ ਆਵਾਜ਼ੀ ਵੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ ਲੋਕਾਂ ਦੀ 3-4000 ਰੁਪਏ ਮਹੀਨੇ ਦੀ ਪੈਨਸ਼ਨ ਲੱਗੀ ਜਿਹੜਾ ਬਿਲੀ ਦਾ ਬਿੱਲ ਜ਼ੀਰੋ ਹੋਊਗਾ ਲਾਸਟ ਸਵਾਲ ਜੀ ਤੁਹਾਡੇ ਐਮਐਲਏ ਕੋਮਰ ਵਿਜੇ ਪ੍ਰਤਾਪ ਸਿੰਘ ਨੇ ਬਹੁਤ ਵੱਡਾ ਦੋਸ਼ ਲਾਇਆ ਰਾਗਵ ਚੱਡਾ ਤੇ ਵੀ ਅੰਮ੍ਰਿਤਸਰ ਦੇ ਵਿੱਚ ਦੋ ਉਹਨਾਂ ਦੇ ਪੁਲਿਸ ਅਧਿਕਾਰੀ ਜਿਹੜੇ ਲਗਾਏ ਹੋਏ ਆ ਜੋ ਕਿ ਨਸ਼ੇ ਨੂੰ ਧੜਾ ਧੜਾ ਵਕਾਰ ਰਹੇ ਆ ਨਸ਼ਾ ਜਿਹੜਾ ਬੰ ਰੁਕਣ ਦੀ ਥਲ ਨਹੀਂ ਲੈ ਰਿਹਾ ਕੀ ਕਹੋਗੇ ਕੋਈ ਇਹੋ ਜੀ ਗੱਲ ਨਹੀਂ ਹੈਗੀ ਰਾਗਵ ਚੱਡਾ ਸਾਫ਼ ਸੁਥਰੇ ਐਕਸ ਦੇ ਵਧੀਆ ਲੀਡਰ ਨੇ ਇਹੋ ਜੀ ਗੱਲ ਕਰਨਾਂ ਤੇ ਦੂਰ ਦੀ ਗੱਲ ਸੋਚ ਵੀ ਨਹੀਂ ਸਕਦੇ ਇਹਦਾ ਤੁਸੀਂ ਜ਼ਿਆਦਾ ਸਵਾਲ ਕਰਿਓ ਕੁਮਰ ਵੀਰੇ ਪ੍ਰਤਾਪ ਨੂੰ ਜਿਨੇ ਗੱਲਾਂ ਕਹੀਆਂ ਮੈਨੂੰ ਇਹੋ ਜੀ ਕੋਈ ਗੱਲ ਨਹੀਂ ਲੱਗਦੀ ਨਾ ਕੋਈ ਹੈਗੀ ਆ ਨਾ ਹੋ ਸਕਦੀ